ਸ਼ਹੀਦ ਬਾਬਾ ਦੀਪ ਸਿੰਘ ਵੈਲਫੇਅਰ ਸੇਵਾ ਸੋਸਾਇਟੀ ਰਜਿਸਟਰਡ ਨਾਭਾ ਵੱਲੋਂ ਗਰੀਬ ਦਾ ਮੁੱਖ ਗੁਰ ਦੀ ਗੋਲਕ ਨੂੰ ਮੁੱਖ ਰੱਖਦਿਆਂ ਇਲਾਕੇ ਵਿੱਚ ਨਿਭਾਈਆਂ ਜਾ ਰਹੀਆਂ ਸੇਵਾਵਾਂ ਦੇ ਚਲਦਿਆਂ ਸੱਤਵਾਂ ਮੁਫਤ ਹੋਮੋਪੈਥਿਕ ਚੈੱਕਅਪ ਕੈਂਪ ਲਗਾਇਆ ਗਿਆ, ਜਿਸ ਦੀ ਸ਼ੁਰੂਆਤ ਸੰਸਥਾ ਦੇ ਮੈਂਬਰਾਂ ਵੱਲੋਂ ਸ਼੍ਰੀ ਜਪਜੀ ਸਾਹਿਬ ਜੀ ਦਾ ਪਾਠ ਕਰਨ ਉਪਰੰਤ ਗੁਰੂ ਸਾਹਿਬ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰ ਕੀਤੀ ਗਈ। ਮਰੀਜ਼ਾਂ ਨੂੰ ਇਸ ਮੌਕੇ ਮੁਫਤ ਦਵਾਈਆਂ ਵੀ ਵੰਡੀਆਂ ਗਈਆਂ। ਕੈਂਪ ਦਾ ਉਦਘਾਟਨ ਨਾਭਾ ਸਿਵਲ ਹਸਪਤਾਲ ਦੇ ਸੀਨੀਅਰ ਮੈਡੀਕਲ ਅਫਸਰ ਐਸਐਮਓ ਡਾਕਟਰ ਸੰਜੇ ਗੋਇਲ ਨੇ ਕੀਤਾ, ਜਦਕਿ ਵਿਸ਼ੇਸ਼ ਮਹਿਮਾਨ ਦੇ ਤੌਰ ਤੇ ਹਲਕਾ ਵਿਧਾਇਕ ਗੁਰਦੇਵ ਸਿੰਘ ਦੇਵਮਾਨ ਪਹੁੰਚੇ। ਕੈਂਪ ਵਿੱਚ ਆਉਣ ਵਾਲੇ ਮਰੀਜ਼ਾਂ ਲਈ ਲੰਗਰ, ਠੰਡੇ ਮਿੱਠੇ ਜਲ ਦੀਆਂ ਛਬੀਲਾਂ ਦਾ ਵੀ ਖਾਸ ਪ੍ਰਬੰਧ ਸੰਸਥਾ ਵੱਲੋਂ ਕੀਤਾ ਗਿਆ। ਵੱਖ-ਵੱਖ ਬੁਲਾਰਿਆਂ ਨੇ ਇਸ ਮੌਕੇ ਬੋਲਦਿਆਂ ਸੰਸਥਾ ਵੱਲੋਂ ਕੀਤੇ ਇਸ ਨੇਕ ਉਪਰਾਲੇ ਦੀ ਸ਼ਲਾਘਾ ਕੀਤੀ। ਆਓ ਵੇਖਦੇ ਹਾਂ K Punjab News ਦੇ ਨਾਭਾ ਤੋਂ ਪੱਤਰਕਾਰ ਅਵਤਾਰ ਚੰਦ ਧਰਮਸੋਤ ਦੀ ਵਿਸ਼ੇਸ਼ ਰਿਪੋਰਟ।
ਕਿੰਨੀ ਦੇਰ ਬਾਅਦ?
ਇਹਦਾ ਰਿਜ਼ਲਟ ਸਾਲ ਬਾਅਦ, ਮਹੀਨੇ ਬਾਅਦ ਸਹੀ ਰਹਿੰਦਾ।
ਨਹੀਂ, ਕਿੰਨੀ ਦੇਰ ਬਾਅਦ ਰਿਜ਼ਲਟ ਆਉਣ ਦੇ ਚਾਂਸ ਹੁੰਦੇ ਨੇ?
ਇਹ ਡਿਪੈਂਡ ਕਰਦਾ ਮਰੀਜ਼।
ਗੋਡੇ ਗੋਡੇ
ਗੋਡਿਆਂ ਦੇ ਵਿੱਚ ਆਪਾਂ ਗੋਡਿਆਂ ਦੇ ਵਿੱਚ ਆਪਾਂ ਮੰਨ ਕੇ ਚੱਲੀਏ ਜੀ, ਅਗਰ ਬਿਲਕੁਲ ਕਰਦਾ ਹੀ ਹੈ ਨਾਲ ਕਮ ਸੇ ਕਮ ਆਪਾਂ ਨੂੰ ਸਾਲ ਸਾਲ ਬਾਅਦ ਚਾਹੀਦਾ।
ਐਕਸਰੇ।
ਹੱਥ ਲਾ ਲਓ ਵੀਰ ਜੀ ਤੁਸੀਂ ਵੀ ਨਾਲ।
ਹੋ ਗਿਆ ਜੀ। ਇਹ ਪਹਿਲਾਂ ਤਾਂ ਮੈਂ ਕਹਿਣਾ ਚਾਹੂੰਗਾ, ਜਿਹੜੀ ਇਹ ਐਨ ਜੀ ਓ ਹੈਗੀ ਹੈ ਸ਼ਹੀਦ ਬਾਬਾ ਦੀਪ ਸਿੰਘ ਜੀ ਵੈਲਫੇਅਰ ਸੋਸਾਇਟੀ ਰਜਿਸਟਰਡ ਨਾਭਾ, ਜਿਨ੍ਹਾਂ ਜਿਹਦੇ ਸਰਪ੍ਰਸਤ ਸਾਰੇ ਇੱਥੇ ਕੰਮ ਕਰ ਰਹੇ ਨੇ, ਜਿਨ੍ਹਾਂ ਚੋਂ ਇੱਕ ਲਵਲੀ ਜੀ ਮੁੱਖ ਹੈਗੇ ਨੇ। ਅਤੇ ਇਹ ਜਿਹੜੀ ਐਨ ਜੀ ਓ ਹੈਗੀ ਹੈ, ਬਹੁਤ ਵਧੀਆ ਤਰੀਕੇ ਨਾਲ ਲੋਕਾਂ ਦੀ ਭਲਾਈ ਵਾਸਤੇ, ਜਿਹੜਾ ਗਰੀਬ ਬੰਦਾ ਹੈਗਾ ਉਹਦੀ ਸੇਵਾ 'ਚ ਲੱਗੀ ਹੋਈ ਹੈ। ਜਿਵੇਂ ਕਿ ਇਹ ਮਹੀਨੇ 'ਚ ਤਕਰੀਬਨ ਕਈ ਹੋਸਪਿਟਲਸ ਦੇ ਵਿੱਚ, ਜਿਵੇਂ ਕਿ ਪੀ ਜੀ ਆਈ ਹੈ, ਰਜਿੰਦਰਾ ਹੋਸਪਿਟਲ ਹੈ, ਆਪਣਾ ਇੱਥੇ ਸਿਵਲ ਹਸਪਤਾਲ ਨਾਭਾ ਹੈਗਾ ਜਾਂ ਕੈਂਸਰ ਹੋਸਪਿਟਲ ਹੈਗਾ ਸੰਗਰੂਰ, ਉੱਥੇ ਮਰੀਜ਼ਾਂ ਵਾਸਤੇ ਅਤੇ ਮਰੀਜ਼ਾਂ ਮਰੀਜ਼ਾਂ ਦੇ ਰਿਸ਼ਤੇਦਾਰਾਂ ਵਾਸਤੇ ਬਹੁਤ ਹੀ ਵਧੀਆ ਤਰੀਕੇ ਨਾਲ ਖਾਣਾ ਬਣਾ ਕੇ ਲੈ ਕੇ ਜਾਂਦੇ ਨੇ। ਜਿਹੜੀ ਇੰਪੋਰਟੈਂਟ ਗੱਲ ਹੈਗੀ ਆ, ਉਹ ਖਾਣਾ ਬਣਾਉਣ 'ਚ ਲੋਕਾਂ ਦੀ ਜਿਹੜੀ ਸ਼ਮੂਲੀਅਤ ਜਿਹੜੀ ਹੈਗੀ ਆ ਬਹੁਤ ਜ਼ਿਆਦਾ ਹੈਗੀ ਹੈ, ਜਿਹਦੇ ਕਰਕੇ ਜਿਹੜਾ ਉਹ ਇੱਕ ਲੰਗਰ ਨਹੀਂ ਬਲਕਿ ਘਰ ਪਰਿਵਾਰ ਦਾ ਖਾਣਾ ਹੀ ਬਣ ਜਾਂਦਾ ਅਤੇ ਉੱਥੇ ਬਹੁਤ ਵਧੀਆ ਤਰੀਕੇ ਨਾਲ, ਬਹੁਤ ਸੇਵਾ ਨਾਲ ਇਹ ਉੱਥੇ ਕੰਮ ਕਰਦੇ ਨੇ। ਅਤੇ ਮੈਂ ਪਰਮਾਤਮਾ ਅੱਗੇ ਇਹੀ ਦੁਆ ਕਰਦਾ ਵੀ ਇਹਨਾਂ ਨੂੰ ਇਹ ਕੰਮ, ਇਸ ਸੁਸਾਇਟੀ ਨੂੰ, ਇਹਦੇ ਜਿਹੜੇ ਮੈਂਬਰਾਂ ਸਹਿਮਾ ਸਾਹਿਬਾਨ ਹੈਗੇ ਨੇ, ਉਹਨਾਂ ਨੂੰ ਇਹ ਕੰਮ ਕਰਨ ਦੀ, ਇਹ ਸੇਵਾ ਕਰਨ ਦੀ ਦਿਨ ਦੁੱਗਣੀ ਅਤੇ ਰਾਤ ਚੌਗੁਣੀ ਜਿਹੜੀ ਹੈ ਸ਼ਕਤੀ ਬਖਸ਼ੇ। ਜਿਵੇਂ ਇਹਨਾਂ ਨੇ ਇਹ ਕੈਂਪ ਲਗਾਇਆ, ਕੋਈ ਵੀ ਮੈਡੀਕਲ ਕੈਂਪ ਹੈ, ਚਾਹੇ ਹੋਮੋਪੈਥੀ ਹੈ, ਚਾਹੇ ਮੈਡੀਕਲ ਦਾ ਕੈਂਪ ਹੈਗਾ, ਉਹ ਜਿਹੜੇ ਆਪਣੇ ਮਰੀਜ਼ ਕਰੋਨਿਕ ਬਿਮਾਰੀਆਂ ਤੋਂ ਝੱਲ ਰਹੇ ਹੁੰਦੇ ਨੇ, ਉਹਨਾਂ ਵਾਸਤੇ ਬਹੁਤ ਫਾਇਦੇਮੰਦ ਹੁੰਦਾ। ਸੋ ਇਹ ਵੀ ਇੱਕ ਸਾਡੀ ਇੱਕ ਪੈਥੀ ਹੈਗੀ ਹੈ ਜਿਹਦੇ ਨਾਲ ਜਿਹੜੇ ਪੇਸ਼ੈਂਟਸ ਆ ਉਹਨਾਂ ਨੂੰ ਬਹੁਤ ਰਿਲੀਫ ਹੁੰਦਾ, ਪੇਸ਼ੈਂਟਸ ਨੂੰ ਰਿਲੀਫ ਹੁੰਦਾ ਤਾਂ ਉਹਨਾਂ ਦੀ ਸੇਵਾ ਹੁੰਦੀ ਹੈ। ਬਹੁਤ ਵਧੀਆ ਕੰਮ ਹੈ।
ਦੇਖੋ ਜੀ, ਬਹੁਤ ਵਧੀਆ ਉਪਰਾਲਾ ਬਾਬਾ ਦੀਪ ਸਿੰਘ ਸੁਸਾਇਟੀ ਵੱਲੋਂ। ਇਹ ਹਰ ਮਹੀਨੇ ਦੀ ਤਰ੍ਹਾਂ ਇਹ ਹੋਮੋਪੈਥੀ ਦਾ ਕੈਂਪ ਲਵਾਇਆ ਜਾਂਦਾ ਹੈ। ਬਹੁਤ ਹੀ ਮਰੀਜ਼ ਲਾਉਂਦੇ ਨੇ ਔਰ ਇਹਨਾਂ ਦਾ ਬੜਾ ਬਹੁਤ ਵਧੀਆ ਉਪਰਾਲਾ। ਇਹ ਸੰਸਥਾ ਨਾਭੇ ਸ਼ਹਿਰ ਲਈ ਇੰਨਾ ਕੁਛ ਕਰ ਰਹੀ ਹੈ ਵੀ ਸ਼ਾਇਦ ਮੇਰੇ ਖਿਆਲ ਵੀ ਅਸੀਂ ਤਾਂ ਇਹਨਾਂ ਨਾਲ ਕ- ਹੁਣ ਜੁੜਨ ਲੱਗੇ ਹਾਂ, ਪਰ ਪਿਛਲੇ ਦਸ ਸਾਲ ਤੋਂ ਇਹ ਲਗਾਤਾਰ ਇਹ ਉਪਰਾਲਾ ਕਰ ਰਹੇ ਨੇ। ਦੇਖੋ, ਇਹ ਸੰਸਥਾ ਇੱਕ ਐਡੀ ਬੜੀ ਸੰਸਥਾ ਬਣ ਚੁੱਕੀ ਹੈ, ਹਰ ਮਹੀਨੇ 'ਚ ਦੋ ਵਾਰੀ ਪੀ ਜੀ ਆਈ ਲੰਗਰ ਲੈ ਕੇ ਜਾਂਦੀ ਹੈ, ਪੰਜ ਛੇ ਹਸਪਤਾਲਾਂ 'ਚ ਲੰਗਰ ਲੈ ਕੇ ਜਾਂਦੇ ਨੇ ਔਰ ਪਬਲਿਕ ਦਾ ਇੰਨਾ ਬੜਾ ਸਹਿਯੋਗ ਹੋ ਰਿਹਾ ਨਾਭੇ ਦੇ ਵੀ ਜ਼ਿਆਦਾ ਲੰਗਰ ਲੈ ਕੇ ਜਾਂਦੇ ਆ। ਦੇਖੋ, ਮਿਨੀਮਮ ਚਾਰ ਕੁਇੰਟਲ ਚਾਵਲ ਬਣਦੇ ਨੇ, ਸਬਜ਼ੀਆਂ ਬਣਦੀਆਂ ਨੇ, ਸੱਤ ਅੱਠ ਹਜ਼ਾਰ ਫੁਲਕਾ ਪਬਲਿਕ ਲੋਕਾਂ ਦੇ ਘਰੋਂ ਬਣ ਕੇ ਆ ਰਿਹਾ। ਇਹ ਬਹੁਤ ਬੜਾ ਇੱਕ ਉਪਰਾਲਾ ਕਰ ਰਹੇ ਨੇ। ਪਰਮਾਤਮਾ ਇਹਨਾਂ ਨੂੰ, ਇਹ ਸੰਸਥਾ ਨੂੰ ਚੜ੍ਹਦੀ ਕਲਾ 'ਚ ਰੱਖੇ। ਸਾਨੂੰ ਤਾਂ ਬੜੀ ਖੁਸ਼ੀ ਹੁੰਦੀ ਹੈ ਵੀ ਸਾਡੇ ਛੋਟੇ ਜਿਹੇ ਸ਼ਹਿਰ ਦੇ ਵਿੱਚ ਐਡਾ ਵਧੀਆ ਉਪਰਾਲਾ ਹੋ ਰਿਹਾ ਔਰ ਜਿਹੜੇ ਇਹ ਕੈਂਪ ਲਗਾ ਰਹੇ ਨੇ ਔਰ ਬਹੁਤ ਵਧੀਆ ਕੈਂਪ ਨੇ, ਲੋਕ ਆ ਰਹੇ ਨੇ, ਮਰੀਜ਼ ਆ ਰਹੇ ਨੇ, ਦਵਾਈਆਂ ਮੁਫਤ ਦਿੱਤੀਆਂ ਜਾ ਰਹੀਆਂ ਨੇ। ਡਾਕਟਰ ਸਾਹਿਬ ਪਟਿਆਲੇ ਤੋਂ ਆਏ ਨੇ ਔਰ ਬਹੁਤ ਹੀ ਵਧੀਆ ਉਪਰਾਲਾ ਕੀਤਾ। ਅਸੀਂ ਤਾਂ ਇਹ ਕਹਿੰਦੇ ਹਾਂ ਵੀ ਇਹ ਸੰਸਥਾ ਨੂੰ ਪਰਮਾਤਮਾ ਇੰਨੀ ਕੁ ਚੜ੍ਹਦੀ ਕਿਰਪਾ ਰੱਖੇ, ਇੰਨੀ ਚੜ੍ਹਦੀ ਕਿਰਪਾ ਰੱਖੇ, ਹਰ ਮਹੀਨੇ ਦੀ ਤਰ੍ਹਾਂ ਇਹ ਸੇਵਾ ਕਰਦੇ ਰਹਿਣ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਸਾਡਾ ਸੱਤਵਾਂ ਹੈਮੋਪੈਥੀ ਦਾ ਕੈਂਪ ਹੈ, ਜੋ ਅਸੀਂ ਗਰੀਬ ਦਾ ਮੁੱਖ ਗੁਰੂ ਦੀ ਗੋਲਕ ਦੇ ਮੋਟਿਵ ਨੂੰ ਲੈ ਕੇ ਲਗਾਤਾਰ ਲਗਾ ਰਹੇ ਹਾਂ ਔਰ ਲਗਾਤਾਰ ਪੇਸ਼ੈਂਟ ਨੇ ਜਿਹੜੇ, ਜਿਨ੍ਹਾਂ ਕੋਲ ਪੱਕੇ ਕਾਰਡ ਬਣੇ ਹੋਏ ਨੇ, ਉਹ ਇਹਦਾ ਫਾਇਦਾ ਲੈ ਰਹੇ ਨੇ। ਸੋ ਮੈਂ ਸੰਗਤ ਨੂੰ ਵੀ ਬੇਨਤੀ ਕਰੂੰਗਾ ਕਿ ਜੋ ਲੋੜਵੰਦ ਪਰਿਵਾਰ ਨੇ, ਉਹ ਵੀ ਸਾਡੇ ਕੋਲ ਵੱਧ ਤੋਂ ਵੱਧ ਆਉਣ, ਕਿਉਂਕਿ ਮੈਡੀਸਨ ਵੀ ਫ੍ਰੀ ਹੈ, ਲੰਗਰ ਵੀ ਚੱਲਦਾ, ਹੋਰ ਵੀ ਫੈਸਿਲਿਟੀਜ਼ ਨੇ ਜਿਹੜੀਆਂ ਸੰਸਥਾ ਵੱਲੋਂ ਦਿੱਤੀਆਂ ਜਾ ਰਹੀਆਂ ਨੇ। ਔਰ ਲਗਾਤਾਰ ਪਿਛਲੇ ਤਕਰੀਬਨ ਨੌ ਸਾਲਾਂ ਤੋਂ ਮਰੀਜ਼ਾਂ ਦੇ ਉਹਨਾਂ ਦੇ ਵਾਰਸਾਂ ਲਈ ਲੰਗਰ ਦੀਆਂ ਸੇਵਾਵਾਂ, ਜਿਵੇਂ ਪੀ ਜੀ ਆਈ ਹੋਸਪਿਟਲ ਚੰਡੀਗੜ੍ਹ ਹੈ, ਛੋਟੀ ਪੀ ਜੀ ਆਈ ਹੈ ਬੱਤੀ 'ਚ, ਕੈਂਸਰ ਹੋਸਪਿਟਲ ਹੈ ਸੰਗਰੂਰ, ਚੰਡੀਗੜ੍ਹ, ਪਟਿਆਲਾ, ਰਜਿੰਦਰਾ, ਨਾਭਾ, ਐਵੇਂ ਲਗਾਤਾਰ ਸੇਵਾਵਾਂ ਜਾਰੀ ਨੇ। ਔਰ ਆਕਸੀਜਨ ਦਾ ਲੰਗਰ ਹੈ ਜਿਹੜਾ, ਕੰਸਨਟਰੇਟਰ ਨੇ ਜਿਹੜੇ, ਉਹ ਵੀ ਸੇਵਾਵਾਂ 'ਚ ਚੱਲ ਰਹੇ ਨੇ, ਫ੍ਰੀ ਨੇ ਲੋੜਵੰਦ ਪਰਿਵਾਰਾਂ ਲਈ, ਜਿਨ੍ਹਾਂ ਨੂੰ ਵੀ ਫੇਫੜਿਆਂ ਦੀ ਜਾਂ ਹੋਰ ਲੰਗਸ ਦੀ ਜਿਹੜੀ ਪ੍ਰੋਬਲਮ ਹੈ ਜਿਹੜੀ ਆਉਂਦੀ ਹੈ।
ਹਾਂਜੀ ਭਾਟੀ ਸਾਹਿਬ, ਨਮਸਕਾਰ ਜੀ।
ਹਾਂ, ਸਤਿ ਸ਼੍ਰੀ ਅਕਾਲ ਜੀ।
ਭਾਟੀ ਸਾਹਿਬ, ਕਿਸ ਤਰ੍ਹਾਂ ਹੈ? ਤੁਸੀਂ ਹੋਮੋਪੈਥੀ ਦੀ ਦਵਾਈ ਪਤਾ ਲੱਗਿਆ ਲੰਬੇ ਸਮੇਂ ਤੋਂ ਵਰਤ ਰਹੇ ਹੋ।
ਹਾਂਜੀ, ਬਹੁਤ ਵਧੀਆ ਇਹ ਉਪ ਉਪਰਾਲਾ ਹੀ ਬਹੁਤ ਵਧੀਆ ਜੀ ਇਹਨਾਂ ਦਾ, ਜਿਹੜਾ ਹੋਮੋਪੈਥਿਕ ਦੀ ਦਵਾਈ ਹੈ ਮੈਂ ਬਹੁਤ ਚਿਰ ਤੋਂ ਲੈ ਰਿਹਾ ਜੀ, ਬਹੁਤ ਬਹੁਤ ਮੈਨੂੰ ਬੈਨੀਫਿਟ ਹੈ।
ਪਟਿਆਲੇ ਜਾ ਕੇ ਵੀ ਲੈ ਕੇ ਆਉਂਦੇ ਹੋ ਡਾਕਟਰ ਸਾਹਿਬ?
ਪਟਿਆਲੇ ਵੀ ਲੈ ਕੇ ਆਇਆ ਜੀ।
ਠੀਕ ਹੈ, ਮਤਲਬ ਤੁਹਾਨੂੰ ਫਰਕ ਲੱਗਿਆ ਬਹੁਤ?
ਫਰਕ, ਬਹੁਤ ਫਰਕ ਲੱਗਿਆ ਜੀ।
ਕਿੰਨੇ ਪਰਸੈਂਟ ਫਰਕ ਪੈ ਗਿਆ?
ਮੈਨੂੰ ਫਿਫਟੀ ਪਰਸੈਂਟ ਤੋਂ ਜ਼ਿਆਦਾ ਫਰਕ ਹੈ ਜੀ, ਪੰਜਾਹ ਪਰਸੈਂਟ ਤੋਂ ਵੀ ਜ਼ਿਆਦਾ ਫਰਕ ਹੋ ਗਿਆ ਜੀ ਥੋੜ੍ਹੇ ਚਿਰ।
ਹਾਂਜੀ, ਪੰਜਾਹ ਪਰਸੈਂਟ ਤੋਂ ਜ਼ਿਆਦਾ।
ਹਾਂਜੀ ਹਾਂਜੀ।
ਤੇ ਕਿਸ ਚੀਜ਼ ਦੀ ਪ੍ਰੋਬਲਮ ਸੀ?
ਮੈਨੂੰ ਪੇਟ ਦੀ ਤਕਲੀਫ ਸੀ ਜੀ ਕੋਈ।
ਪੇਟ ਦੀ ਦਿੱਕਤ।
ਹਾਂ, ਕਾਫੀ ਕਾਫੀ ਹੱਦ ਤੱਕ ਠੀਕ ਹੈ ਜੀ, ਤਾਂ ਹੀ ਮੈਂ ਰਿਪੀਟ ਦਵਾਈ ਲੈਣ ਆਇਆ, ਨਹੀਂ ਤਾਂ ਜੇ ਪਹਿਲਾਂ ਨਾ ਹੁੰਦੀ ਤਾਂ ਫਿਰ ਮੈਂ ਆਉਂਦਾ ਕਿਵੇਂ?
ਹੁਣ ਓਕੇ ਹੈ ਨਾ? ਰਿਪੀਟ ਦਵਾਈ। ਥਾਣਾ ਜੀ, ਕੀ ਹਾਲ ਹੈ ਜੀ?
ਠੀਕ ਹੈ ਸਰ, ਬਹੁਤ ਵਧੀਆ।
ਹੋਮੋਪੈਥਿਕ ਕੈਂਪ ਲੱਗਿਆ ਹੋਇਆ, ਦਵਾਈ ਲੈਣਾ ਹੈ?
ਹਾਂਜੀ ਹਾਂਜੀ ਸਰ, ਹੋਮੋਪੈਥੀ ਦਾ ਜਿਹੜਾ ਕੈਂਪ ਹੈ ਸ਼ਹੀਦ ਬਾਬਾ ਵੈਲਫੇਅਰ ਸੋਸਾਇਟੀ, ਇਹ ਜਿਹੜੀ ਸ਼ਹੀਦ ਬਾਬਾ ਵੈਲਫੇਅਰ ਸੋਸਾਇਟੀ ਵੱਲੋਂ ਜੋ ਹਰ ਮਹੀਨੇ ਹੋਮੋਪੈਥੀ ਦਾ ਕੈਂਪ ਲਗਾਇਆ ਜਾਂਦਾ, ਇਹਦਾ ਬਹੁਤ ਲੋੜਵੰਦਾਂ ਨੂੰ ਫਾਇਦਾ ਮਿਲਦਾ। ਦਵਾਈਆਂ, ਟੈਸਟ ਤੱਕ ਦੇ ਇੱਥੇ ਫ੍ਰੀ ਕਰਾਏ ਜਾਂਦੇ ਨੇ। ਜੋ ਵੀ ਸ਼ਹੀਦ ਬਾਬਾ ਵੈਲਫੇਅਰ ਸੋਸਾਇਟੀ ਜਿੰਨੇ ਵੀ ਉੱਤਮ ਉਪਰਾਲੇ ਕਰ ਰਹੀ ਆ, ਬਹੁਤ ਸ਼ਲਾਘਾਯੋਗ ਉਪਰਾਲੇ ਨੇ। ਜਿਵੇਂ ਕਿ ਇਹ ਲੋੜਵੰਦ ਮਰੀਜ਼ਾਂ ਅਤੇ ਉਹਨਾਂ ਦੇ ਵਾਰਸਾਂ ਲਈ ਹਰੇਕ ਮਹੀਨੇ ਲੰਗਰ ਲੈ ਕੇ ਜਾਂਦੇ ਨੇ ਪੀ ਜੀ ਆਈ, ਪਟਿਆਲੇ, ਹੋਰ ਕਈ ਥਾਵਾਂ 'ਤੇ। ਜਿੱਥੇ ਵੀ ਲੋੜਵੰਦ ਦੀ ਲੋੜ ਹੁੰਦੀ ਆ, ਉੱਥੇ ਇਹ ਸ਼ਹੀਦ ਬਾਬਾ ਵੈਲਫੇਅਰ ਸੋਸਾਇਟੀ ਲੰਗਰਾਂ ਦੀ ਸੇਵਾ ਕਰਦੀ ਆ। ਉਵੇਂ ਜਿਵੇਂ ਹਰ ਮਹੀਨੇ ਪਹਿਲੇ ਹਫ਼ਤੇ ਐਤਵਾਰ ਨੂੰ ਇਹ ਹੋਮੋਪੈਥੀ ਦਾ ਜਿਹੜਾ ਕੈਂਪ ਲਗਾਇਆ ਜਾਂਦਾ, ਉਹ ਵੀ ਇੱਕ ਬਹੁਤ ਵੱਡਾ ਉਪਰਾਲਾ ਇਸ ਸੁਸਾਇਟੀ ਦਾ। ਜਿੰਨੇ ਵੀ ਇਹ ਹਰ ਦਵਾਈ ਮਰੀਜ਼ ਨੂੰ ਇੱਥੋਂ ਮਿਲਦੀ ਆ। ਕੋਈ ਬਹੁਤ ਹੀ ਨੀਡੀ ਜ਼ਰੂਰਤਮੰਦ ਜਿਹੜਾ ਵੀ ਇਹ ਮਰੀਜ਼ ਆ, ਉਹਦੇ ਟੈਸਟ ਵੀ ਨੇ, ਵੱਡੇ ਤੋਂ ਵੱਡੇ ਟੈਸਟ ਵੀ ਇਹ ਸੁਸਾਇਟੀ ਵੱਲੋਂ ਕਰਵਾਏ ਜਾਂਦੇ ਨੇ।
ਉਹ ਵੀ ਸੁਣਿਆ ਬਾਹਰੋਂ ਕਰਾ ਕੇ ਦਿੰਦੇ ਨੇ ਕੋਈ ਬਾਹਰ।
ਬਾਹਰੋਂ, ਬਿਲਕੁਲ ਜੀ ਬਿਲਕੁਲ, ਬਾਹਰੋਂ ਇਹ ਸੁਸਾਇਟੀ ਵਾਲੇ ਟੈਸਟ ਕਰਵਾ ਕੇ ਦਿੰਦੇ ਨੇ, ਪਰ ਖਰਚਾ ਸਾਰਾ ਸੁਸਾਇਟੀ ਆਪਣੇ ਆਪ ਚੱਕਦੀ ਹੈ ਜੀ।
ਹੁਣ ਕਿੰਨਵੀਂ ਵਾਰ ਦਵਾਈ ਲਈ ਜੀ?
ਸਰ, ਮੈंਨੇ ਦੂਸਰੀ ਵਾਰ ਦਵਾਈ ਲਈ ਹੈ ਜੀ।
ਅੱਛਾ, ਕੀ ਪ੍ਰੋਬਲਮ ਸੀ?
ਹਾਂਜੀ, ਮੇਰੇ 'ਚ ਮੱਸੇ ਪ੍ਰੋਬਲਮ ਸੀਗੀ ਅਤੇ ਉਹ ਕੈਸਾ ਕਹਿੰਦੇ ਮੈਂ ਕਾਫੀ ਫਰਕ ਵੀ ਲੱਗ ਰਿਹਾ, ਪਰ ਡਾਕਟਰ ਕਹਿੰਦੇ ਲੰਬੀ ਚੱਲੇਗੀ ਇਸਦੀ ਦਵਾਈ।
ਫਰਕ ਹੈ? ਮਾਤਾ ਜੀ, ਤੁਸੀਂ
ਹਾਂਜੀ।
ਮੈਂ ਵੀ ਦੂਜੀ ਵਾਰੀ ਲਈ ਹੈ ਜੀ ਦਵਾਈ, ਵੀ ਸਾਹ ਚੜ੍ਹਦਾ ਸੀ।
ਕੀ ਫਰਕ ਹੈ?
ਹਾਂ, ਪਹਿਲਾਂ ਨਾਲੋਂ ਫਰਕ ਹੈ, ਵੀ ਹੁਣ ਹੱਡੀਆਂ ਦੀ ਲਈ ਹੈ ਮੈਂ ਦੂਜੀ ਵਾਰ।
ਹੁਣ ਹੱਡੀਆਂ ਦੀ ਲਈ ਹੈ, ਸਾਹ ਹੀ ਠੀਕ ਹੋ ਗਈ?
ਹਾਂਜੀ ਹਾਂਜੀ ਹਾਂ, ਉਹ ਠੀਕ ਹੈ।
ਤੇ ਮੈਡੀਸਿਨ ਮੈਡੀਸਨ ਫ੍ਰੀ,
ਹਾਂ, ਮੈਡੀਸਿਨ ਇੱਥੇ ਫਰੀ।
ਹੋਮੋਪੈਥੀ ਦਵਾਈ ਫ੍ਰੀ ਮਿਲਦੀ ਹੈ।
ਹਾਂਜੀ ਹਾਂਜੀ, ਫਰੀ ਮਿਲ।
ਇਹਨਾਂ ਦੀ ਦਵਾਈ ਬਹੁਤ ਵਧੀਆ ਹੈ ਜੀ।
ਕੀ ਪ੍ਰੋਬਲਮ ਹੈ ਜੀ?
ਮੈਂ ਦੋ ਵਾਰੀ ਦਵਾਈ ਲੈ ਚੁੱਕਿਆ, ਮੈਨੂੰ ਬਹੁਤ ਫਰਕ ਹੈ ਜੀ ਇਹਨਾਂ ਦੀ ਦਵਾਈ।
ਉੱਤੇ ਨੂੰ ਦੇਖੋ। ਕਾਹਦੀ ਦਵਾਈ ਲਿੱਤੀ ਹੈ ਜੀ?
ਮੇਰੇ ਆਹ ਗੋਡੇ ਦਰਦ ਕਰਦੇ ਸੀ, ਇੱਕ ਮੇਰਾ ਮਾ ਪੈਰ ਦਾ ਮਾਸ ਫਟਿਆ ਹੋਇਆ ਜੀ।
ਠੀਕ ਹੈ, ਫਰਕ ਪਿਆ?
ਫਰਕ ਪਿਆ ਜੀ, ਹਾਂ।
ਕਿੰਨੇ ਪਰਸੈਂਟ ਫਰਕ ਹੈ?
ਪੰਜਾਹ ਪਰਸੈਂਟ ਫਰਕ ਪੈ ਗਿਆ ਜੀ।
ਪੰਜਾਹ ਪਰਸੈਂਟ।
ਹਾਂਜੀ।
ਬੇਬੇ ਜੀ ਨੇ ਵੀ ਦਵਾਈ ਲਈ?
ਹਾਂਜੀ, ਇਹਨਾਂ ਨੇ ਵੀ ਲਈ।
ਮੈਂ ਵੀ ਲਈ ਸੀ ਰਾਜੇ, ਫਰਕ ਹੈ ਰਾਜੇ ਮੈਨੂੰ।
ਕਾਹਦੀ ਦਵਾਈ ਲੈ ਲਈ?
ਮੇਰੇ ਲੱਤ ਦੁਖਦੀ ਹੈ।
ਲੱਤ ਤੋਂ ਫਰਕ ਪਿਆ?
ਹਾਂਜੀ। ਫਰਕ ਪਿਆ, ਬਹੁਤ ਫਰਕ ਪੈ ਗਿਆ।
ਕਿੰਨਵੀਂ ਵਾਰ ਆ ਰਹੇ ਹੋ ਦਵਾਈ?
ਦੂ ਦੂਜੀ ਵਾਰ ਆਇਆ ਸੀ ਦਵਾਈ।
ਮੈਂ ਦੂਜੀ ਵਾਰੀ ਆਈ।
ਦੂਜੀ ਵਾਰ 'ਚ ਫਰਕ ਪੈ ਗਿਆ।
ਹਾਂਜੀ।
ਹਾਂਜੀ।